ਚੱਲ ਆ ਵੀ ਵਧੀਆ ਹੋ ਗਿਆ, ਮੈਂ ਗੱਲ ਕਰ ਲਈ ਆ ਤੇ ਨਾਲੇ ਉਹ ਘਰ 'ਚ ਇਹਨੂੰ ਮਿਲ ਜੇ ਨਾ ਤੇ ਸਾਰਿਆਂ ਨੂੰ ਵਧੀਆ ਵਾ, ਨਾਲੇ ਮੈਨੂੰ ਵੀ ਲਾਗੇ ਸੁੱਖ ਹੋ ਜਾਊਗਾ। ਤੇ ਚੱਲ ਮੈਂ ਵੇਖਾਂ ਭਲਾ ਦਲਜਿੰਦਰ ਕੀ ਕਾਂਡੀ, ਨਾਲੇ ਉਹ ਦੱਸਦੀ ਉਹਨੂੰ ਵੀ। ਹਾਂ ਦਲਜਿੰਦਰ, ਇਹ ਕੀ ਕਾਂਡੀ ਤੂੰ? ਮੈਂ ਕੱਟ ਲੈਣੀ ਸੀ ਸਬਜ਼ੀ, ਤੂੰ ਐਵੇਂ ਨਹੀਂ।
ਲੈ ਫਿਰ ਕੀ ਆ ਜੋਤੀ, ਦੱਸ ਮੈਂ ਕਿਹੜਾ ਮੈਂ ਕਿਹੜੀ ਵੱਡੀ ਹੋ ਜਾਣਾ ਸੀ, ਤੇ ਮੈਂ ਸੋਚਿਆ ਵੀ ਚੱਲ ਕੋਈ ਨਹੀਂ, ਤੁਸੀਂ ਗੱਲ ਕਰਨ ਡਏ ਹੋ ਤੇ ਮੈਂ ਸਬਜ਼ੀ ਕੱਟ ਲੈਣੀ।
ਤੇ ਮੈਂ ਉਹ ਫੋਨ ਆ ਗਿਆ ਭਾਜੀ ਤੇਰੇ ਦਾ ਤੇ ਮੈਂ ਤਾਂ ਉਹਨਾਂ ਨਾਲ ਗੱਲ ਡੈ ਪਈ ਕਰਨ। ਅੱਛਾ, ਉਹਨਾਂ ਦਾ ਵੀ ਉਹ ਦੋ ਦਿਨ ਹੋ ਗਏ ਫੋਨ ਨਹੀਂ ਆਇਆ ਤੇ ਮੈਂ ਚੱਲ ਆਇਆ ਗੱਲ ਕਰ ਲੈਂਦੀ।
ਠੀਕ ਠਾਕ ਆ ਭਾਜੀ?
ਹਾਂ, ਠੀਕ ਠਾਕ ਵਧੀਆ। ਤੇ ਮੈਂ ਇਹਦੀ ਗੱਲ ਸੁਣ ਦਲਜਿੰਦਰ, ਮੈਂ ਨਾ ਕੀਤੀ ਭਾਜੀ ਤੇਰੇ ਨਾਲ ਉਹ ਵਾਲੀ ਗੱਲ ਜਿਹੜੀ ਤੂੰ ਮੈਨੂੰ ਕਹਿਣ ਡਈ ਘਰ ਵੱਲੋਂ।
ਅੱਛਾ, ਕਿਹੜੀ ਗੱਲ? ਅੱਛਾ, ਤੇ ਕੀ ਆਂਦੇ ਭਾਜੀ?
ਤੇ ਮੈਂ ਪੁੱਛਿਆ ਸੀ ਉਹਨਾਂ ਨੂੰ ਤੇ ਉਹ ਮੈਨੂੰ ਕਹਿਣ ਡੇ ਵੀ ਕੋਈ ਨਹੀਂ, ਮੈਂ ਪਤਾ ਕਰਕੇ ਦੱਸਦਾ ਵਾਂ। ਤੇ ਮੁੜ ਕੇ ਉਹਨਾਂ ਨੇ ਮੈਨੂੰ ਦੱਸਿਆ ਵਾ ਵੀ ਫੋਨ ਆਇਆ ਫੇਰ ਵੀ ਉਹਨਾਂ ਦਾ ਕੋਈ ਯਾਰ ਦੋਸਤ ਵਾ ਤੇ ਉਹਨਾਂ ਦੀ ਕੋਠੀ ਆ ਤੇ ਉਹ ਸਾਰਾ ਪਰਿਵਾਰ ਬਾਹਰ ਹੀ ਰਹਿੰਦੇ ਆ।
ਅੱਛਾ,
ਤੇ ਕੋਠੀ ਬੜੀ ਸੋਹਣੀ ਮੈਂ ਵੀ ਵੇਖੀ ਆ।
ਠੀਕ ਆ।
ਤੇ ਇਹ ਆ ਵੀ ਘਰ ਕੋਈ ਵੀ ਨਹੀਂ ਰਹਿੰਦਾ, ਰਹਿੰਦਾ ਵੀ ਤਾਲੇ ਤੁਲੇ ਵੱਜੇ ਉਹਨਾਂ ਦੇ।
ਅੱਛਾ,
ਤੇ ਕਹਿੰਦੇ ਕਿ ਮੈਂ ਫੋਨ ਕੀਤਾ ਵਾ ਤੇ ਉਹ ਕਹਿੰਦੇ ਮੈਂ ਕੋਈ ਨਹੀਂ ਤੁਹਾਨੂੰ ਦੱਸਦਾ ਵਾਂ, ਤੇ ਜੇ ਮਤਲਬ ਉਹ ਬਣ ਗਈ ਨਾ, ਉਹ ਹੈ ਵੀ ਸਾਡੇ ਲਾਗੇ ਹੀ ਆ ਸਗੋਂ, ਤੇ ਨਾਲੇ ਤੂੰ ਮੇਰੇ ਲਾਗੇ ਆ ਜਾਏਗੀ, ਨਾਲੇ ਚੱਲ ਸੁੱਖ ਹੋ ਜੂ ਇੱਕ ਦੂਜੇ ਦੇ ਆਉਣ ਜਾਣ ਦਾ।
ਚੱਲ ਇਹ ਤੇ ਵਧੀਆ ਵਾ, ਜੇ ਤੇਰੇ ਲਾਗੇ ਮਿਲ ਜੇ ਤੇ ਹੋਰ ਕੀ ਚਾਹੀਦਾ ਵਾ।
ਹੂੰ ਆਹੋ ਵਧੀਆ। ਹਾਂ
ਜੋਤੀ, ਵੀ ਕੋਠੀ ਦੇ ਵਿੱਚ ਇਹ ਲੈ ਤੇ ਲਈ ਤੇ ਸਮਾਨ ਸਮੂਨ ਹੈਗਾ ਵਿੱਚ ਉਹਦੇ?
ਹਾਂਜੀ। ਹਾਂਜੀ। ਆਂਟੀ, ਸਮਾਨ ਉਹਨਾਂ ਦੇ ਘਰ ਸਾਰਾ ਹੀ, ਹਰ ਇੱਕ ਚੀਜ਼ ਵਾ, ਸਿਰਫ ਇਹ ਵੀ ਉਹ ਤੇ ਸਾਰੇ ਬਾਹਰ ਚੱਲ ਗਏ ਆ ਤੇ ਤਾਲੇ ਵੱਜੇ ਵੀ ਸਾਂਭ ਸੰਭਾਲ ਕਰਨੀ ਪੈਣੀ ਤੁਹਾਨੂੰ ਜਾ ਕੇ।
ਅੱਛਾ,
ਉਹ ਨਹੀਂ ਨਹੀਂ, ਸਾਂਭ ਸੰਭਾਲ ਤੇ ਅਸੀਂ ਪੂਰੀ ਕਰਾਂਗੇ, ਆਪਣੇ ਘਰ ਵਾਂਗੂ ਰਵਾਂਗੇ ਉੱਥੇ।
ਚਲੋ
ਹਾਂ ਰਵਾਂਗੇ। ਹਾਂ
ਜਿਸ ਤਰ੍ਹਾਂ ਆਪਣੇ ਘਰਾਂ 'ਚ ਕਰੀਦਾ ਇਸ ਤਰ੍ਹਾਂ ਹੀ ਕਰੀਦਾ ਵਾ ਬਗਾਨੇ ਘਰ ਵਿੱਚ।
ਹਾਂ, ਨਹੀਂ ਸਮਾਨ ਤੁਹਾਨੂੰ ਕੋਈ ਚੀਜ਼ ਇੱਕ ਚੀਜ਼ ਲੈਣ ਦੀ ਲੋੜ ਨਹੀਂ ਆ, ਵੀ ਹਰ ਇੱਕ ਚੀਜ਼ ਉਹਨਾਂ ਦੇ ਘਰ ਹੈਗੀ ਆ।
ਅੱਛਾ।
ਹਾਂ, ਬਾਕੀ ਇਹ ਵੀ ਮੈਂ ਰੈਂਟ ਵੱਲੋਂ ਪੁੱਛਿਆ ਸੀ, ਉਹ ਕਹਿੰਦੇ ਕੋਈ ਨਹੀਂ ਮੈਂ ਉਹਨਾਂ ਨਾਲ ਆਪੇ ਗੱਲ ਕਰ ਲਾਂਗਾ।
ਤੇ ਬਾਕੀ ਜੋਤੀ ਤੂੰ ਭਾਜੀ ਨਾਲ, ਮੈਂ ਉਹੀ ਤੈਨੂੰ ਕਹਿਣ ਲੱਗੀ ਸੀ।
ਹਾਂ, ਤੇ ਕਰਕੇ ਤੇ ਮੈਂ ਕੋਈ ਨਹੀਂ, ਕਹਿੰਦੇ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਵੀ ਹਿਸਾਬ ਦਾ ਹੀ ਕੋਈ ਨਹੀਂ ਕਰਨਗੇ, ਲੈਣਗੇ ਤੁਹਾਡੇ ਕੋਲ ਰੈਂਟ, ਤੇ ਕੋਈ ਨਹੀਂ ਮੈਂ ਕਰਕੇ ਤੇ ਆਂਦੇ ਮੈਂ ਦੱਸ ਦਿੰਦਾ ਵਾਂ।
ਹੂੰ।
ਚੱਲ ਕੋਈ ਨਹੀਂ, ਕਰ ਦੇਣਾ ਭਾਜੀ ਇੰਨਾ ਕੰਮ ਤੇ ਚੱਲ ਵਧੀਆ ਵਾ।
ਹਾਂ, ਨਹੀਂ ਨਹੀਂ ਮੈਂ ਕੋਈ ਨਹੀਂ ਕੀਤੀ ਹੈ ਗੱਲ, ਉਹ ਵੀ ਚਲੋ ਉਹਨਾਂ ਨੂੰ ਵੀ ਪਤਾ ਵਾ।
ਆਹ ਚਲੋ ਕਦੇ ਅਸੀਂ ਵੀ ਕਿਤੇ ਘਰ ਕਿਤੇ ਬਹਿ ਜਾਂਗੇ ਕਿਤੇ ਬ- ਬਣਾ ਕੇ ਕਿਤੇ ਅਸੀਂ ਵੀ, ਜਿਹੜੇ ਕਿ ਥਾਂ ਥਾਂ ਧੱਕੇ ਲੈਂਦੀਆਂ ਲੈਂਦੀਆਂ ਫਿਰਨ ਡਈਆਂ।
ਹਾਂ ਹਾਂ ਹਾਂ, ਇਹ ਤਾਂ ਗੱਲ ਹਾਂ। ਹਾਂਜੀ।
ਇੱਥੇ ਵੀ ਹੁਣ ਅਸੀਂ ਕਿੰਨੇ ਕੁ ਦਿਨ ਬੈਠੀਆਂ ਰਹਿਣਾ ਸੀਗੀਆਂ, ਫਿਰ ਆਂਢ ਗੁਆਂਢ ਵੀ ਤੈਨੂੰ ਪਤਾ ਗੱਲਾਂ ਕਰਦਾ ਵਾ।
ਹੂੰ ਹੂੰ। ਉਹ ਤਾਂ ਹੈਗਾ, ਪਰ ਚੱਲ ਇਹ ਵੀ ਮੈਨੂੰ ਵੀ ਜਿੱਦਾਂ ਦੇ ਤੁਸੀਂ ਸਗੋਂ ਆਏ ਮੈਨੂੰ ਵੀ ਸੁੱਖ ਜਿਹਾ ਵਾਹਵਾ ਟਾਈਮ ਪਾਸ ਹੋ ਜਾਂਦਾ ਸੀ ਤੇ ਗੱਲਾਂ ਬਾਤਾਂ ਦਾ।
ਚੱਲ ਕੋਈ ਗੱਲ ਨਹੀਂ, ਜੇ ਲਾਗੇ ਮਿਲ ਜੂਗਾ ਤੇ ਆਉਂਦੇ ਜਾਂਦੇ ਰਵਾਂਗੇ,
ਆਹੋ, ਨਹੀਂ ਮੈਂ ਆਹੋ ਨਹੀਂ ਉਹ ਤਾਂ ਸਗੋਂ ਵਧੀਆ ਹੋ ਗਿਆ, ਮੈਂ ਤਾਂ ਹੀ ਉਹਨਾਂ ਨੂੰ ਕਿਹਾ ਵੀ ਜੇ ਮੇਰੇ ਲਾਗੇ ਕੋਈ ਸਾਡੇ ਲਾਗੇ ਹੈਗੀ ਤੇ ਸਗੋਂ ਉਹ ਵਧੀਆ ਵਾ, ਚੱਲ ਮੈਨੂੰ ਵੀ ਲਾਗੇ ਸੁੱਖ ਹੋ ਜਾਊਗਾ ਤੇ ਚੱਲ ਇੱਕ ਦੂਜੇ ਵੱਲ ਆਉਂਦੇ ਜਾਂਦੇ ਰਵਾਂਗੇ ਤੇ ਵਧੀਆ ਵਾ।
ਇੱਕ ਦੂਜੀ ਕੋ ਆਉਂਦੀਆਂ ਜਾਂਦੀਆਂ ਰਵਾਂਗੇ।
ਤੇ ਹੂੰ ਹੂੰ।
ਚੱਲ ਆ ਤੂੰ ਵਧੀਆ ਕੀਤਾ ਈ। ਚੱਲ ਮੈਂ ਨਾ ਲਾ ਲਾਂ ਤੜਕਾ ਹੁਣ।
ਨਹੀਂ ਕੋਈ ਨਹੀਂ, ਨਹੀਂ ਤੇ ਮੈਂ ਲਾਉਂਦੀ ਆ, ਤੂੰ ਬਹਿ ਆਂਟੀ ਲਾਗੇ ਕਰ ਗੱਲਬਾਤ ਤੇ ਮੈਂ ਲਾ ਲੈਂਦੀ ਤੜਕਾ।
ਚੱਲ ਮੈਂ ਲਾ ਲੈਣਾ ਸੀ ਤੜਕਾ।
ਚੱਲ ਇੰਨਾ ਬੜਾ ਵਾ, ਤੂੰ ਕੱਟਦੀ ਆ ਤੇ ਮੈਂ ਲਾਵਾਂ ਤੜਕਾ ਤੇ ਤੂੰ ਬਹੋ ਇੱਥੇ ਆ, ਮੈਂ ਲਾ ਲਾ ਤੜਕਾ ਫਿਰ, ਠੀਕ ਆ।
ਚੱਲ ਕੋਈ ਨਹੀਂ, ਵੇਖ ਲਓ ਫਿਰ। ਕੋਈ ਨਹੀਂ, ਮੈਂ ਆਟਾ ਉਟਾ ਗੁੰਨ ਲੈਣੀ ਆ।
ਚੰਗਾ ਚੰਗਾ।
ਚੱਲ ਮੰਮੀ, ਆ ਵੀ ਵਧੀਆ ਹੋਇਆ ਵੀ ਜਿਹੜੀ ਕੋਠੀ ਮਿਲ ਗਈ ਆ। ਮੈਨੂੰ ਇਹ ਹੁੰਦਾ ਸੀ ਵੀ ਇਹਨੂੰ ਵੀ ਹੁਣ ਵਿਚਾਰੀ ਨੂੰ ਕਿੰਨੀ ਕੁ ਖੇਚਲ ਦੇਣੀ ਹੁੰਦੀ ਆ,
ਆਹੋ, ਤੇ ਕਿੰਨਾ ਕੁ ਚਿਰ ਕਿਸੇ ਦੇ ਘਰ ਬਹਿ ਕੇ ਖਾਣੀ ਹੁੰਦੀ, ਭਾਵੇਂ ਜੇ ਨਹੀਂ ਵੀ ਕੋਈ ਗੱਲ ਕਰਦੀ ਉਹ।
ਉਹੋ ਹੀ ਨਾ, ਹੁਣ ਵਿਚਾਰੀ ਨੂੰ ਹੈ ਤਾਂ ਸਹੀ ਹੈ ਨਾ, ਸਾਡਾ ਕਰਕੇ ਉਹਨੂੰ ਵਧੀਆ ਰਿੰਨਣਾ ਪਕਾਉਣਾ ਵੀ ਪੈਂਦਾ ਸਭ ਕੁਛ ਹੀ ਹਨਾ।
ਆਹੋ। ਤੇ ਕੋਠੀ ਫਿਰ ਤੁਰ ਕੇ ਵੇਖ ਵੀ ਲਈ ਵੀ ਚੰਗੀ ਵੀ ਆ।
ਉਹ ਨਹੀਂ ਨਹੀਂ ਮੰਮੀ, ਵੇਖ ਕੇ ਤੇ ਫੇਰ ਹੀ ਕਿ
ਆਹੋ। ਆਹੋ, ਕਿਰਾਇਆ ਕੋਈ ਗੱਲ ਨਹੀਂ, ਜਿੰਨਾ ਮੰਗਣਗੇ ਦੇ ਦਾਂਗੇ, ਬਥੇਰੇ ਪੈਸੇ ਆ ਕੋਲ।
ਉਹ ਤੇ ਦੇਣਾ ਹੀ ਪੈਣਾ ਵਾ ਮੰਮੀ ਹੁਣ।
ਆਹੋ।
ਹੁਣ ਇਹ ਥੋੜੀ ਆ ਵੀ ਜੇ ਉਹਨੇ ਗੱਲ ਕੀਤੀ ਆ ਤੇ ਹੁਣ ਕਿਰਾਏ ਤੋਂ ਅਸੀਂ ਹੁਣ ਮਨਾ ਕਰ ਦੇਣਾ ਵਾ।
ਨਹੀਂ ਨਹੀਂ, ਇਹ ਨੀ ਤੁਹਾਨੂੰ ਪਿੱਛੇ ਨਹੀਂ ਨਹੀਂ।
ਹਾਏ, ਇਹ ਤਾਂ ਸੌਂ ਹੀ ਗਈ ਐਡੀ ਛੇਤੀ। ਮਾਮੀ ਜੀ, ਮਾਮੀ ਜੀ,
ਕੀ ਆ ਗੁਰਪ੍ਰੀਤ?
ਆ ਸੌਂ ਗਈ ਆ, ਇਹਨੂੰ ਕਿ- ਲੰਮੇ ਪਾ ਲਓ।
ਆਉਣੀ ਆ।
ਉੱਠ ਨਾ ਜਾਵੇ। ਕਿੰਨੀ ਸੋਹਣੀ ਲੱਗਦੀ ਹੈ।
ਹਾਂ ਗੁਰਪ੍ਰੀਤ, ਆਵਾਜ਼ਾਂ ਦੇਣ ਦਿਆ ਸੀ।
ਮੰਮੀ ਜੀ, ਇਹ ਸੌਂ ਗਈ, ਇਹਨੂੰ ਲੰਮੇ ਪਾ ਲਓ।
ਲੈ, ਖੇਡਦੀ ਖੇਡਦੀ ਸੌਂ ਵੀ ਗਈ ਆ।
ਹਾਂ, ਮੈਂ ਵੀ ਏਦਾਂ ਵੇਖਾਂ ਨਾ, ਜਦੋਂ ਥੱਲੇ ਵੇਖਾਂ ਸੌਂ ਗਈ।
ਚੱਲਿਆ ਮੈਂ ਲੰਮੇ ਪਾ ਦਾਂ ਇਹਨੂੰ। ਇਹਦਾ ਉਦਾਂ ਵੀ ਨਾ ਸੌਣ ਦਾ ਟਾਈਮ ਹੋਇਆ ਸੀ ਤੇ ਤਾਂ ਸੌਂ ਗਈ ਉਹ। ਚੱਲ ਇੱਥੇ ਲੰਮੇ ਪਾ ਦਿੰਦੀ ਆ।
ਚੱਲ।
ਕਿੰਨਾ ਮਜ਼ਾ ਆਉਂਦਾ ਨਾ ਖਿਡਾਉਣ ਦਾ।
ਹਾਂਜੀ, ਹੱਸਦੀ ਸੀ।
ਹੁਣ ਗੱਲਾਂ ਸੁਣਦੀ ਆ ਗਾੜੀਆਂ ਤੇ ਖੁਸ਼ ਹੁੰਦੀ ਆ।
ਹੂੰ।
ਤੇ ਉਹ ਮੈਨੂੰ ਦੱਸ ਵੀ ਖਾਣਾ ਕੀ ਆ ਤੂੰ ਤੇ ਮੈਂ ਬਣਾਦਾ ਹੋਈ।
ਬਣਾ ਲਓ, ਬਣਾ ਲਓ ਜੋ ਬਣਾਉਣਾ।
ਨਹੀਂ ਨਹੀਂ, ਬਣਾ ਨਾ ਲਓ, ਮੈਨੂੰ ਦੱਸ ਜਿਹੜੀ ਚੀਜ਼ ਤੂੰ ਖਾਣੀ ਆ ਨਾ ਤੇ ਮੈਂ ਤੈਨੂੰ ਉਹ ਬਣਾ ਦਿੰਨੀ ਆ, ਜਿਹੜੀ ਚੀਜ਼ ਨੂੰ ਮਨ ਕਰਦਾ ਵਾ।
ਮੈਂ ਮੰਮੀ ਜੀ, ਤੁਸੀਂ ਸਾਰੇ ਇੱਕ ਚੀਜ਼ ਸਵਾਦ ਬਣਾਉਂਦੇ, ਤੁਸੀਂ ਜੋ ਬਣਾਉਣਾ ਬਣਾ ਲਓ।
ਉਹ ਨਹੀਂ ਨਹੀਂ ਬਾਊ, ਮੈਨੂੰ ਤੂੰ ਦੱਸ ਦੇ, ਤੂੰ ਜੋ ਵੀ ਖਾਣਾ ਵਾ ਨਾ ਮੈਂ ਤੈਨੂੰ ਉਹ ਬਣਾ ਦਿੰਨੀ ਆ। ਸਾਡੇ ਵਾਸਤੇ ਸਬਜ਼ੀ ਪਈ ਆ।
ਬਣਾ ਲਓ, ਬਣਾ ਲਓ ਜੋ ਬਣਾਉਣਾ ਤੁਸੀਂ।
ਨਿਆਣਿਆਂ ਦੀਆਂ ਕਿੰਨਾ ਚੀਜ਼ਾਂ ਹੁੰਦੀਆਂ ਖਾਣ ਵਾਲੀਆਂ, ਦੱਸ ਦੇ ਕਿਹੜੀ ਨੂੰ ਮਨ ਕਰਦਾ ਵਾ। ਮੈਗੀ ਬਣਾਦਾ?
ਮੈਗੀ ਬਣਾਉਣਾ, ਬਣਾ ਲਓ।
ਖਾ ਲੇਗਾ ਨਾ?
ਹਾਂਜੀ।
ਚੱਲ ਮੈਂ ਉਹ ਬਣਾ ਦਿੰਨੀ ਆ ਤੈਨੂੰ। ਹੈਂ, ਚੱਲ ਤੂੰ ਬਹਿ ਤੇ ਲੱਗ ਨਿੱਕੀ ਜੀ ਤੇ ਤੇ ਮੈਂ ਬਣਾ ਦਿੰਨੀ ਆ, ਠੀਕ ਆ?
ਠੀਕ ਆ।
ਮੈਗੀ ਵੇਖਣੀ ਨਹੀਂ ਪੈਣੀ, ਪਤਾ ਨਹੀਂ ਹੈਗੀ ਆ ਕਿ ਨਹੀਂ। ਉਹ ਹੈਗਾ ਇੱਕ ਪੈਕਟ। ਨਿਆਣੇ ਵਿਚਾਰੇ ਦਾ ਜੀ ਤੇ ਕਰ ਹੀ ਪੈਂਦਾ ਖਾਣ ਨੂੰ। ਇੱਕ ਤੇ ਮੈਨੂੰ ਤਰਸ ਬੜਾ ਆਉਂਦਾ ਵਿਚਾਰੇ ਜਿਹਾ ਮੂੰਹ ਭੋਲਾ ਜਿਹਾ ਬਣਾ ਲੈਂਦਾ ਵਾ। ਇਹ ਵੀ ਹਲੇ ਤੱਕ ਆਏ ਨਹੀਂ ਬਾਹਰੋਂ, ਕਦੇ ਦੇ ਗਏ ਆ।
ਲੈ, ਇਹ ਤੇ ਉੱਠ ਵੀ ਗਈ। ਚੱਲ ਮੇਰਾ ਵੀ ਜੀ ਨਹੀਂ ਲੱਗਣਾ ਏਡੀ ਛੇਤੀ। ਗੰਦੀ ਕਾਕੀ ਸੌਂਦਿਆਂ ਹੀ ਉੱਠ ਗਈ, ਵੇਖ ਲੋ। ਸੌਂਦਿਆਂ ਹੀ ਉੱਠ ਗਿਆ ਤੂੰ ਤੇ। ਹੈਂ, ਤੂੰ ਤੇ ਸੌਂਦਿਆਂ ਹੀ ਉੱਠ ਗਈ।
ਲੈ ਉੱਠ ਵੀ ਗਈ ਆ।
ਹਾਂਜੀ, ਹੁਣੇ ਸਵਾਲੀ ਹੀ ਉੱਠ ਵੀ ਗਈ।
ਚੱਲ ਕੋਈ ਨਹੀਂ, ਸੌਣਾ ਕਿੰਨਾ ਕੁ ਵਾ। ਲੈ ਤੂੰ ਖਾ ਲਾ ਮੈਗੀ, ਮੁੜ ਕੇ ਠੰਡੀ ਹੋ ਜਾਣੀ ਆ। ਚੁਕਾ ਦੇ ਤੂੰ ਮੈਨੂੰ ਲਿਆ।
ਕੋਈ ਨੀ। ਓਏ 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 ਓਏ।
ਚਲਾ ਜਾ, ਆ ਜਾ, ਆ ਜਾ। ਤੂੰ ਖਾਣੀ ਮੈਗੀ? ਮੈਗੀ ਖਾਣੀ ਆ? ਮੈਗੀ ਖਾਣੀ ਆ? ਲੀਨਾ, ਮਿੱਠੂ ਮਿੱਠੂ।
ਉਹ ਕੀ ਖਾਈ ਜਾਣ ਡੇ ਜੇ ਤੁਸੀਂ?
ਮੰਮੀ, ਮੈਂ ਵੀ।
ਤੁਸੀਂ ਕਿੱਥੇ ਗਏ ਫਿਰ? ਅਸੀਂ ਤਾਂ ਬਣਾ ਕੇ ਖਾਣੀ ਸੀ।
ਮੈਗੀ ਮੰਗਣ ਡਿਆ ਸੀ?
ਮੈਂ ਇਹਨੂੰ ਕਹਿ ਨਹੀਂ ਸੀ, ਮੈਂ ਕਿਹਾ ਕੀ ਖਾਣਾ ਵਾ ਤੇ ਦੱਸ ਦੇ।
ਹਾਂ।
ਇਹ ਕਹਿੰਦੇ ਸੀ ਵੀ ਮੈਗੀ ਖਾਣੀ ਆ, ਤੇ ਮੈਂ ਕਿਹਾ ਮੈਗੀ ਬਣਾ ਦਿੰਨੀ ਆ।
ਅੱਛਾ ਅੱਛਾ, ਉਹ ਚੱਲ ਜਿਹੜੀ ਚੀਜ਼ ਨੂੰ ਜੀ ਕਰਦਾ ਹੁੰਦਾ ਵਾ ਨਾ, ਤੇ ਤੂੰ ਦੱਸ ਦਿਆ ਕਰ। ਜੇ ਕੋਈ ਅੱਡੇ ਤੋਂ ਲਿਆਉਣਾ ਹੋਊਗਾ ਤਾਂ ਵੀ ਉਹਨੂੰ ਦੱਸ ਦੀ।
ਹਾਂਜੀ ਹਾਂਜੀ।
ਆਹੋ।
ਮੈਂ ਤਾਂ ਕਹਿੰਦੀ, ਮੈਂ ਸੰਗਿਆ ਨਾ ਕਰ, ਤੇ ਨਾਲੇ ਲਿਆਇਆ ਵਾ ਬੈਗ ਬੁੱਕ ਵੀ ਨਾਲ, ਤੇ ਮੈਂ ਕਿਹਾ ਆਪਣੀ ਬੁੱਕਸ ਕੱਢ ਕੇ ਤੇ ਪੜ੍ਹ ਲਿਆ ਕਰ ਘੜੀ।
ਹੂੰ। ਉਹ ਚੱਲ ਕੋਈ ਗੱਲ ਨਹੀਂ, ਦੋ ਚਾਰ ਦਿਨ ਫਿਰਨ ਤੁਰਨ ਆਇਆ, ਫਿਰ ਲਾਂਦੇ, ਪੜ੍ਹਨਾ ਹੀ ਆ ਬਾਅਦ ਚੋਂ।
ਹਨਾ, ਕੱਲਾ ਖੇਡਣ ਵੱਲ ਵੀ ਨਹੀਂ ਧਿਆਨ। ਉਹ ਨਹੀਂ ਨਹੀਂ, ਫਿਰ ਤੇ ਆਇਆ ਫਿਰ ਵੀ ਜੇ ਪੜ੍ਹਾਈ ਪਿੱਛੇ ਪੈ ਜਾਂਦੀ ਆ।
ਅਜੇ ਹੈਗੀਆਂ ਮੇਰੇ ਹਿਸਾਬ ਨਾਲ ਛੁੱਟੀਆਂ ਤਿੰਨ ਕੁ।
ਮੈਂ ਕਿਹਾ ਚੱਲ ਥੋੜਾ ਬਹੁਤਾ ਟਾਈਮ ਕੱਢ ਕੇ ਤੇ ਵਿੱਚ ਯਾਦ ਕਰ ਲਿਆ ਕਰ।
ਹੂੰ। ਚੱਲ ਆਪੇ ਰਾਤ ਨੂੰ ਕਰ ਲੂਗਾ ਵਿਚਾਰਾ।
ਨਾ।
ਤੇ ਹਾਂ, ਸੁੱਤੀ ਨਹੀਂ ਆ?
ਇਹ ਪਹਿਲਾਂ ਤਾਂ ਸੌਂ ਗਈ ਸੀ ਤੇ ਉਹ ਗੁਰਪ੍ਰੀਤ ਦਿਆ ਸੀ ਖਡਾਉਣ, ਤੇ ਮੁੜ ਕੇ ਹੁਣ ਫਿਰ ਮੇਰੇ ਆਉਂਦੇ ਨੂੰ ਉੱਠ ਗਈ।
ਅੱਛਾ।
ਮੈਂ ਮੈਗੀ ਬਣਾ ਕੇ ਲਿਆਈ ਤੇ।
ਲੈ ਚੱਲ ਕੋਈ ਗੱਲ ਨਹੀਂ, ਤੂੰ ਖਾ ਲਾ ਮੈਗੀ ਤੇ ਫਿਰ ਬੰਬੀ ਤੇ ਜਾਂਦੇ ਆ।
ਨਾ
ਹੈਂ?
ਚਲੋ ਠੀਕ ਹੈ।
ਆਹੋ।
ਕੋਈ ਇੱਥੇ ਬਾਹਰ ਖਲੋ, ਮੈਂ ਆ ਗਿਆ ਬਸ।
ਕੋਈ ਗੱਲ ਨਹੀਂ, ਖਾ ਲਾ ਤੂੰ ਆ।
ਤੇ ਤੁਸੀਂ ਖਾਣੀ ਆ?
ਉਹ ਨਹੀਂ ਨਹੀਂ, ਮੈਂ ਨਹੀਂ ਗਾ ਖਾਣੀ, ਮੈਂ ਰੋਟੀ ਉਹ ਰੋਟੀ ਖਾਊਂਗਾ ਬਾਅਦ ਚ, ਬੰਬੀ ਤੋਂ ਹੋ ਕੇ ਆਣ ਕੇ ਨਾ ਤੇ ਰੋਟੀ ਖਾਣਾ ਆਣ ਕੇ, ਤੇ ਉਦੋਂ ਨੂੰ ਇਹਨੂੰ ਸਵਾਲ ਸਵੂਲ ਲਈ ਤੂੰ।
ਨਹੀਂ ਤਾਂ ਬਣਾ ਦੇਣੀ, ਝੱਟ ਬਣ ਜਾਣੀ ਆ। ਚੱਲ ਵੇਖ ਲਓ। ਆਹੋ, ਇਹਨੂੰ ਮੈਂ ਸਵਾਲ ਨਹੀਂ ਆ।
ਆਹੋ, ਇਹ ਨਵਾ ਨਵੂਲ ਕੇ ਤੇ ਕੱਪੜੇ ਚੇਂਜ ਕਰਦੀ ਇਹਦੇ।
ਆਹੋ, ਕੋਈ ਨੀ ਕਰਦੀ ਆ, ਜਾਓ ਤੁਸੀਂ ਹੋ ਆਓ।
ਆਹੋ, ਕੋਈ ਗੱਲ ਨਹੀਂ, ਅਸੀਂ ਆ ਗਏ ਹੋ ਕੇ, ਬਸ ਫੇਰਾ ਮਾਰਨ ਜਾਣਾ।
ਆਹੋ,
ਹੋਰ ਤਾਂ ਨਹੀਂ ਖਾਣੀ?
ਨਹੀਂ ਬਸ ਚਲੋ।
ਚੱਲ ਆ ਚੱਲੀਏ ਫਿਰ ਅਸੀਂ।
ਚਲੋ ਠੀਕ।
ਚੱਲ ਜਾਓ ਹੋ ਆਓ।
ਹਾਏ ਹਾਏ ਰੱਬਾ, ਸਮਝ ਨਹੀਂ ਆਉਂਦੀ ਕਿੱਦਾਂ ਘਰ ਬਣਾਇਆ, ਸਰੀਰ ਆਪਣੇ ਨੂੰ ਕਿੱਦਾਂ ਤੋੜ ਤੋੜ ਕੇ ਨਾ ਸਾਰੇ ਕੰਮ ਕੀਤੇ। ਪੈਲੀ ਬਾਹਰ ਮਿਲਣੀ, ਉਹ ਕਹਿਣਾ ਲੱਲੀਏ, ਆਹ ਵੀ ਕਰ ਲਈਏ, ਆਹ ਵੀ ਕਰ ਲਈਏ। ਇਹਨਾਂ ਨਿਆਣਿਆਂ ਵਾਸਤੇ ਸਾਰੇ ਕੰਮ ਕੀਤੇ ਤੇ ਨਿਆਣਿਆਂ ਨੇ ਨਾ ਪੂਰਾ ਕਦਰ ਨਹੀਂ ਪਾਈ। ਵੇਖ ਲਾ, ਮੁੰਡਾ ਵਾ, ਉਹਨੂੰ ਨਹੀਂ ਮਾਸਾ ਵੀ ਹੈਗਾ ਵੀ ਕਿਤੇ ਫੋਨ ਕਰਾਂ, ਮਾਂ ਪਿਓ ਦਾ ਹਾਲ ਚਾਲ ਪੁੱਛਾਂ। ਇਹ ਤਾਂ ਬੇਗਾਨੀ ਧੀ, ਇਹਨੂੰ ਸਾਡਾ ਕਾਹਦਾ ਦੁੱਖ ਵਾ, ਪਰ ਆਪਣਾ ਪੁੱਤ ਹੀ ਨਹੀਂ ਬਣਿਆ। ਘਰ ਵਿੱਚ ਸਾਰੇ ਜੀ ਹੋਈਏ ਫੇਰ ਹੀ ਰੌਣਕ ਹੁੰਦੀ ਆ। ਹੁਣ ਘਰ 'ਚ ਦੋਵੇਂ ਜੀ ਹੈਗੇ ਆ, ਇਹ ਬਾਹਰ ਨੂੰ ਚਲ ਜਾਂਦੇ ਆ, ਇਕੱਲੀ ਬੈਠੀ ਰਹਿੰਦੀ ਸ਼ਦਾਈਆਂ ਵਾਂਗੂ ਐਵੇਂ। ਮੁੰਡਾ ਗਿਆ ਈ ਉਹ, ਪਤਾ ਨਹੀਂ ਉਹਦਾ ਵੀ ਜੀਅ ਲੱਗਾ ਵਾ ਕਿ ਨਹੀਂ ਲੱਗਾ ਉੱਥੇ। ਜੀਅ ਕਿੱਥੇ ਲੱਗਣਾ ਮਾਵਾਂ ਤੋਂ ਬਿਨਾਂ।
ਰਮਨ ਕੀ ਸੋਚੀ ਪਈ ਆ?
ਸੋਚੀ ਮੈਂ ਕੀ ਪੈਣਾ ਵਾ, ਘਰ ਦੀਆਂ ਹੀ ਗੱਲਾਂ ਸੋਚਣ ਡਈ ਆ ਵੀ ਕਿੱਦਾਂ ਘਰ ਬਣਾਇਆ ਸੀ, ਨੂੰਹ ਲਿਆਵਾਂਗੇ, ਇੱਦਾਂ ਕਰਾਂਗੇ, ਇੱਦਾਂ ਕਰਾਂਗੇ, ਉਹ ਸਾਰੀਆਂ ਆਸਾਂ ਤੇ ਪਾਣੀ ਪੈ ਗਿਆ। ਚੱਲ ਜੇ ਨੂੰਹ ਇੱਦਾਂ ਦੀ ਨਿਕਲੀ, ਉਹ ਬੇਗਾਨੀ ਧੀ ਸੀ, ਪੁੱਤ ਤੇ ਆਪਣਾ ਹੀ ਨਾ, ਉਹੋ ਹੀ ਥੋੜ੍ਹਾ ਬਹੁਤਾ ਸੋਚ ਲੈਂਦਾ ਵੀ ਫੋਨ ਕਰਕੇ ਪੁੱਛਾਂ ਵੀ ਮੰਮੀ ਡੈਡੀ ਕੀ ਹਾਲ ਤੁਹਾਡਾ, ਕੋਈ ਪੈਸਾ ਧੇਲਾ ਚਾਹੀਦਾ ਵਾ, ਘੱਲਾਂ ਤੁਹਾਨੂੰ ਮੈਂ। ਨਾ ਉਹਨੂੰ ਤਾਂ ਜਿੱਦਾਂ ਸਾਡਾ ਚੇਤਾ ਹੀ ਭੁੱਲ ਗਿਆ।
ਪਰ ਰਮਨ ਉਹਨੂੰ ਚੁੱਕਣਾ ਦੇ ਦੇ ਕੇ ਨਾ ਉਹਨੂੰ ਸਾਡੇ ਬਰਖਲਾਫ ਕਰ ਛੱਡਿਆ ਸੀ ਵੀ ਤੇਰਾ ਮਾਂ ਪਿਓ ਇਦਾਂ ਕਰਦੇ ਆ, ਇਦਾਂ ਕਰਦੇ ਆ। ਹੋਇਆ ਕਿਤੇ ਇੱਕ ਵਾਰੀ ਗੱਲ ਹੋਈ ਤੇ ਜਦੋਂ ਫੋਨ ਆਉਣਾ ਇਹੋ ਗੱਲਾਂ ਕਰੀ ਜਾਣੀਆਂ, ਫਿਰ ਬੰਦੇ ਬੰਦੇ ਦਾ ਮਨ ਤੇ ਟੁੱਟ ਹੀ ਜਾਂਦਾ।
ਮਨ ਤੇ ਟੁੱਟ ਜਾਂਦਾ ਵਾ, ਪਰ ਕਿਹੜਿਆਂ ਤਰੀਕਿਆਂ ਨਾਲ ਹੀ ਪਾਲਿਆ ਉਹਨੂੰ, ਪੜ੍ਹਾਇਆ, ਬਾਹਰ ਘਲਾਇਆ, ਉਹ ਦਿਨ ਸਾਰੇ ਭੁੱਲ ਗਏ ਵੀ ਮੇਰੇ ਮਾਂ ਪਿਓ ਨੇ ਕਿੱਦਾਂ ਕੀਤਾ।
ਉਹ ਦਿਨ ਕੌਣ ਚੇਤੇ ਰੱਖਦਾ ਵਾ ਰਮਨ ਅੱਜ ਕੱਲ੍ਹ ਦੇ ਜ਼ਮਾਨੇ 'ਚ? ਤੂੰ ਦਿਨਾਂ ਦੀ ਗੱਲ ਕਰਨ ਡਈ।
ਮੁੰਡੇ ਦੀ ਡਈ ਆ ਸੋਚਣ ਵੀ ਮੁੰਡਾ ਵੀ ਉੱਧਰ ਗਿਆ ਵਾ, ਪਤਾ ਨਹੀਂ ਉਹਦਾ ਵੀ ਜੀਅ ਲੱਗਾ ਕਿ ਨਹੀਂ ਲੱਗਾ, ਮਾਵਾਂ ਤੋਂ ਬਿਨਾਂ ਜੀਅ ਕਿੱਥੇ ਲੱਗਦਾ ਵਾ। ਉਹ ਤੇ ਹੁਣ ਮੈਂ ਤਾਂ ਕਿਹਾ ਸੀਗਾ ਵੀ ਇੱਥੇ ਵੀ ਰੋਂਦਾ ਰਹਿੰਦਾ ਸੀ, ਚੱਲ ਦੇ ਚਾਰ ਦਿਨ ਉੱਧਰ ਚੱਲ ਜੂਗਾ, ਤੁਰਿਆ ਮਨ ਉਹਦਾ ਲੱਗ ਹੀ ਜਾਵੇ।
ਤੂੰ ਏਦਾਂ ਕਰ ਹਾਂ, ਫੋਨ ਕਰ ਹਾਂ ਲਵਲੀ ਨੂੰ ਵੀ ਮੁੰਡੇ ਦਾ ਦਿਲ ਦਾ ਲੱਗਾ ਵਾ, ਵੀ ਉਹਨੇ ਗੱਲ ਕਰਾ ਦੇਣੀ ਆ।
ਚੱਲ ਕੋਈ ਨਹੀਂ, ਮੈਂ ਕਰਦੀ ਆ ਫੋਨ, ਪੁੱਛਦੀ ਆ ਭਲਾ। ਧਿਆਨ ਤੇ ਮੇਰਾ ਨਾ ਇਹਨਾਂ ਕੰਮਾਂ ਵੱਲ ਹੀ ਆ, ਨਾ ਕੋਈ ਕੰਮ ਕਰਨ ਨੂੰ ਜੀਅ ਕਰਦਾ ਜੀ, ਨਾ ਰੋਟੀ ਬੁਰਕੀ ਖਾਣ ਨੂੰ ਜੀਅ ਕਰਦਾ ਅੰਤਰਾ। ਵੀ ਕਿੱਦਾਂ ਰੀਝਾਂ ਚਾਵਾਂ ਨਾਲ ਸਾਰੇ ਕੰਮ ਕੀਤੇ ਸੀਗੇ, ਕੋਈ ਕਿਸੇ ਪਾਸੇ ਚਲ ਗਿਆ ਤੇ ਕੋਈ ਕਿਸੇ ਪਾਸੇ ਚਲ ਗਿਆ, ਸਾਰਾ ਟੱਬਰ ਹੀ ਖਿੱਲਰ ਗਿਆ।
ਟੱਬਰ ਤੇ ਆਪੇ ਹੀ ਖਿਲਰਨਾ ਸੀ। ਉਹ ਆਪਣੀ ਮਾਂ ਨਾਲ ਚਲ ਗਈ ਤੇ ਮੁੰਡਾ ਕਹਿੰਦਾ ਸੀ ਮੇਰਾ ਦਿਲ ਨਹੀਂ ਲੱਗਦਾ, ਤੇ ਉਹ ਨਾਨਕੇ ਚਲ ਗਿਆ। ਉਹ ਚੱਲ ਤੂੰ ਏਦਾਂ ਨਾ ਸੋਚ ਹੁਣ, ਆ ਲੈ ਰਮਨ ਤੇ ਉਹਦੇ ਨਾਲ ਗੱਲ ਕਰ ਗੋਪੀ ਨਾਲ ਫੋਨ ਤੇ, ਕੀ ਕਹਿੰਦਾ ਵੀ ਦਿਲ ਲੱਗਾ ਕਿ ਨਹੀਂ ਲੱਗਾ। ਆ ਫੋਨ ਕਰਕੇ ਨਾ ਤੇ ਮੈਨੂੰ ਦੱਸੀ ਭਲਾ ਕੀ ਕਹਿੰਦਾ, ਮੈਂ ਹੁਣ ਪੱਠੇ ਪਾ ਲਾਂ।
ਕੋਈ ਗੱਲ ਨਹੀਂ, ਪਾ ਲਓ ਪੱਠੇ, ਕੋਈ ਨਹੀਂ ਮੈਂ ਕਰਦੀ ਹਾਂ।
ਚਲ ਸਬਜ਼ੀ ਤੇ ਬਣੀ ਗਈ ਆ। ਪਤਾ ਨੀ ਗੁਰਪ੍ਰੀਤ ਕਿੱਧਰ ਨੂੰ ਚਲ ਗਿਆ ਵਾ, ਸਗੋਂ ਰੋਟੀ ਖਾ ਲੈਂਦਾ। ਮਗਰ ਮਗਰ ਤੁਰਿਆ ਰਹਿੰਦਾ ਇੱਕ ਮਾਮੇ ਆਪਣੇ ਦੇ। ਵੇਖਾਂ ਭਲਾ ਜਾ ਕੇ, ਫੋਨ ਕਿਹਦਾ ਆ ਗਿਆ ਵਾ? ਮਾਸੀ ਦਾ। ਹੈਲੋ,
ਰੁਪਿੰਦਰ ਪੁੱਤ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ ਸਭ। ਤੂੰ ਸੁਣਾ?
ਠੀਕ। ਬਸ ਵਧੀਆ, ਆਪਣਾ ਵੀ ਠੀਕ ਠਾਕ ਜੇ।
ਨਿੱਕੀ ਜੀ ਠੀਕ ਆ?
ਹਾਂਜੀ, ਉਹ ਵੀ ਠੀਕ ਜੇ, ਦਈ ਆ ਖੇਡਣੀ।
ਅੱਛਾ ਅੱਛਾ, ਹੋਰ ਲਵਲੀ ਠੀਕ ਆ?
ਹਾਂਜੀ, ਉਹ ਵੀ ਵਧੀਆ। ਤੁਸੀਂ ਦੱਸੋ, ਜਾਬ ਦਾ ਜੀ ਨਹੀਂ ਲੱਗਾ ਦਾਦੀ ਦਾ?
ਜੀ ਫਿਰ ਰੁਪਿੰਦਰ, ਤੈਨੂੰ ਪਤਾ ਜੀਆਂ ਨਾਲ ਹੀ ਲੱਗਦਾ ਵਾ।
ਹਾਂ।
ਦੋਵੇਂ ਜਾਣੇ ਹੈਗੇ ਆ, ਮਾਸੜ ਤੇਰਾ ਬੰਬੀ ਨੂੰ ਚਲ ਜਾਂਦਾ ਤੇ ਰਹਿ ਜਾਂਦੀ ਆ ਇਕੱਲੀ ਘਰ।
ਹਾਂਜੀ ਹਾਂਜੀ।
ਤੇ ਨਿਆਣੇ ਦੇ ਨਾਲ ਤੇ ਸੌ ਵੀ ਕਰੀਦਾ ਵਾ, ਕਦੀ ਆਹ ਬਣਾ ਲਾ ਤੇ ਕਦੀ ਆਹ ਬਣਾ ਲਾ, ਤੇ ਇਕੱਲਿਆਂ ਦਾ ਤੇ ਜੀਅ ਨੀ ਕਰਦਾ ਨਾ ਕੁਛ ਬਣਾਉਣ ਨੂੰ ਤੇ ਨਾ ਖਾਣ ਨੂੰ।
ਆਹੋ, ਨਹੀਂ ਚੱਲ ਕੋਈ ਨਹੀਂ, ਉਹਦਾ ਵੀ ਇਹ ਵੀ ਦਿਲ ਲੱਗਾ ਵਾ ਹੁਣ ਏਦਾਂ।
ਅੱਛਾ, ਲੱਗਾ ਜੀ ਉਹਦਾ?
ਮਾਮੇ ਦੇ ਮਗਰ ਮਗਰ ਤੁਰਿਆ ਫਿਰਦਾ, ਕਦੀ ਬੰਬੀ ਤੇ ਚਲ ਜਾਂਦਾ ਨਾਲ, ਜੇ ਖਾਣ ਨੂੰ ਕੁਛ ਮੰਗਦਾ ਵਾ ਤੇ ਉਹ ਜਾ ਕੇ ਉੱਥੇ ਲੈ ਆਉਂਦਾ ਵੱਡੇ ਤੋਂ।
ਅੱਛਾ।
ਤੇ ਚਾਹੇ ਲਵਲੀਨ ਨਾਲ ਖੇਡ ਲੈਂਦਾ, ਹੁਣ ਤਾਂ ਪਰਵਾਹ ਹੀ ਨਹੀਂ ਕੋਈ।
ਚੱਲ ਤਾਂ ਵੀ ਚੰਗਾ ਵਾ, ਜੀ ਲੱਗਾ ਵਾ। ਇੱਥੇ ਤੇ ਨਾ ਰੋਂਦਾ ਹੀ ਰਹਿੰਦਾ ਹੁੰਦਾ ਸੀ। ਮੈਂ ਤਾਂ ਹੀ ਕਿਹਾ, ਮੈਂ ਚੱਲ ਚਾਰ ਦਿਨ ਉੱਥੇ ਰਹਿ ਆਊਗਾ ਨਾ ਤੇ ਮਨ ਹੋਰ ਹੋਰ ਹੋ ਜਾਂਦਾ ਬੱਚੇ ਦਾ।
ਹਾਂਜੀ ਹਾਂਜੀ। ਨਹੀਂ ਨਹੀਂ, ਜੀ ਉਹਦਾ ਲੱਗਾ ਵਾ ਬਿਲਕੁਲ। ਹੁਣ ਵੀ ਮੈਂ ਸੋਨੂੰ ਉਡੀਕਣ ਦੀ ਸੀ, ਮੈਂ ਕਿਹਾ ਰੋਟੀ ਖਾਣ ਲਈ ਸਵੇਰ ਦੀ, ਚੱਲ ਵੇਹਨੀ ਆ। ਉਹ ਖਰੇ ਮੈਂ ਜ਼ਿਆਦਾ ਫੇਰ ਚਲ ਗਿਆ ਵਾ ਬਾਹਰ ਨੂੰ ਹੀ।
ਹਾਂ। ਅੱਛਾ ਅੱਛਾ, ਚੱਲ ਕੋਈ ਨੀ, ਮੇਰਾ ਪੁੱਤ ਨਾ ਧਿਆਨ ਰੱਖੀ ਉਹਦਾ।
ਹਾਂਜੀ ਹਾਂਜੀ, ਨਹੀਂ ਨਹੀਂ, ਧਿਆਨ ਮਾਸੀ ਜੀ ਪੂਰਾ ਹੀ।
ਆਹ ਬਾਹਰ ਬੂਰ ਨੂੰ ਨਾ ਜ਼ਿਆਦਾ ਜਾਵੇ, ਕੋਠੇ ਕਾਠੇ ਤੇ ਨਾ ਚੜੇ, ਡਰ ਲੱਗਦਾ ਵਾ।
ਆ ਹਾਂਜੀ ਹਾਂਜੀ, ਨਹੀਂ ਆਹੋ ਹੈ ਤਾਂ ਸਹੀ ਆ।
ਰੁਪਿੰਦਰ ਇਹ ਵੀ ਬੰਬੀ ਤੋਂ ਆਏ ਸੀ ਤੇ ਮੈਨੂੰ ਕਹਿਣ ਡਏ ਸੀ ਵੀ ਫੋਨ ਲਾ ਕੇ ਪੁੱਛ ਭਲਾ ਗੋਪੀ ਦਾ ਜੀ ਲੱਗਾ ਕਿ ਨਹੀਂ ਲੱਗਾ।
ਅੱਛਾ ਅੱਛਾ, ਨਹੀਂ ਨਹੀਂ, ਕੋਈ ਨਹੀਂ, ਫਿਕਰ ਨਾ ਕਰੋ ਤੁਸੀਂ ਕੋਈ ਵੀ, ਮੁੰਡਾ ਹੀ ਐ ਬਿਲਕੁਲ ਸਾਂਭ ਕੇ ਰੱਖਿਆ ਵਾ, ਪਰਵਾਹ ਕਰਨ ਦੀ ਨਹੀਂ ਕੋਈ ਵੀ ਲੋੜ ਹੈਗੀ।
ਨਹੀਂ ਨਹੀਂ, ਫਿਕਰ ਤੇ ਨੀ ਗਾ ਕੋਈ ਵੀ, ਮੈਨੂੰ ਵੀ ਪਤਾ ਤੁਸੀਂ ਮਾਮਾ ਮਾਮੀ ਜੇ, ਤੁਸੀਂ ਮਾੜਾ ਕਰਨਾ ਵਾ, ਪਰ ਮੈਨੂੰ ਹੀ ਹੋਰ ਤਰ੍ਹਾਂ ਹੋਈ ਜਾਣ ਡਿਆ ਸੀ ਘਰ ਵੱਲ ਵੇਖ ਕੇ ਨਾ, ਘਰ ਤੇ ਵੱਢਣ ਖਾਣ ਨੂੰ ਪੈਣ ਡਿਆ ਧੀਏ, ਜੀ ਹੋਣ ਤੇ ਘਰ ਚੰਗਾ ਲੱਗਦਾ।
ਹਾਂਜੀ। ਤੇ ਚੱਲ ਕੋਈ ਨਹੀਂ ਮਾਸੀ ਜੀ, ਕੀ ਕਰਨਾ ਵਾ ਫਿਰ, ਤੇ ਜੇ ਨਹੀਂ ਏਦਾਂ ਹੋਣ ਡਿਆ ਵਾ ਤੇ ਏਦਾਂ ਕਰੋ, ਨਹੀਂ ਤੇ ਇੱਥੇ ਆ ਜਾਓ ਘੜੀ, ਬੰਦਾ ਗੱਲਾਂ ਬਾਤਾਂ ਮਾਰੇ, ਆਪੇ ਜੀ ਲੱਗ ਜਾਂਦਾ ਵਾ।
ਚੱਲ ਕੋਈ ਨਹੀਂ, ਅੱਜ ਤੇ ਨਹੀਂ, ਕੱਲ ਨੂੰ ਵੇਖਾਂਗੇ। ਇਹਦੀਆਂ ਵੀ ਪੁੱਤ ਦੋ ਤਿੰਨ ਛੁੱਟੀਆਂ ਹੀ ਰਹਿ ਗਈਆਂ ਵਾ, ਕੋਈ ਗੱਲ ਨਹੀਂ, ਫਿਰ ਆਵਾਂਗੇ, ਨਾਲੇ ਇਹਨੂੰ ਲੈ ਜਾਂਗੇ।
ਅੱਛਾ। ਕੋਈ ਗੱਲ ਨਹੀਂ ਮਾਸੀ ਜੀ, ਜਦੋਂ ਮਰਜ਼ੀ ਆਓ। ਮੈਂ ਤਾਂ ਕਹਿੰਦੀ ਆ ਵੀ ਜੇ ਹੁਣ ਟਾਈਮ ਹੈਗਾ ਤਾਂ ਹੁਣੇ ਆ ਜਾਓ, ਚੱਲ ਘੜੀ ਮਿਲ ਮਿਲ ਜਾਓ।
ਨਹੀਂ, ਹੁਣ ਨਹੀਂ ਆਇਆ ਜਾਣਾ ਪੁੱਤ, ਬਾਹਰ ਦੇ ਕੰਮ ਵੀ ਤੈਨੂੰ ਪਤਾ ਕਰਨੇ ਪੈਣੇ ਇਹਨਾਂ ਨੂੰ।
ਹਾਂਜੀ, ਆਹੋ, ਨਹੀਂ ਇਹ ਤੇ ਹੈ ਹੀ ਆ।
ਆਹੋ।
ਚੱਲ ਮਾਸੀ ਜੀ, ਮੇਰੀ ਗੱਲ ਸੁਣੋ ਇੱਕ।
ਹਾਂ ਪੁੱਤ।
ਐਵੇਂ ਨਾ ਫਿਕਰ ਜੀ ਨਾ ਕਰਿਆ ਕਰੋ, ਟੈਨਸ਼ਨ ਲੈ ਕੇ ਐਵੇਂ ਆਪ ਬਿਮਾਰ ਪਾਓਗੇ ਤੇ ਮੁੜ ਕੇ ਮਾਸੜ ਜੀ ਨੂੰ ਤੇ ਇਹਨੂੰ ਨਿੱਕੇ ਨੂੰ ਕਿੰਨੇ ਸਾਂਭਣਾ ਵਾ।
ਪੁੱਤ ਤੂੰ ਸਿਆਣੀ ਆ, ਫਿਕਰ ਤੇ ਹੁੰਦਾ ਹੀ ਆ, ਕੀ ਕਰਾਂ ਟੈਨਸ਼ਨ ਨਾ ਲਵਾਂ ਤੇ।
ਚਲੋ ਮਾਸੀ ਜੀ, ਹੁੰਦੀ ਤੇ ਸਹੀ ਆ, ਪਰ ਟੈਨਸ਼ਨ ਕਿਹਨਾਂ ਦੀ ਲੈਣੀ ਆ? ਉਹਨਾਂ ਦੀ ਟੈਨਸ਼ਨ ਲੈਣ ਦਾ ਤਾਂ ਕੋਈ ਫਾਇਦਾ ਹੀ ਨਹੀਂ ਆ।
ਚੱਲ ਪੁੱਤ, ਮੈਂ ਸਮਝਦੀ ਇਹ ਤੇ ਬੇਗਾਨੀ ਧੀ ਆ, ਜਿਹੜਾ ਆਪਣਾ ਪੁੱਤ ਸੀ ਉਹ ਤੇ ਫੋਨ ਕਰਕੇ ਪੁੱਛਦਾ ਵੀ ਮੰਮੀ ਡੈਡੀ ਕੀ ਹਾਲ ਚਾਲ ਵਾ, ਕਿਤੇ ਉਹਨੇ ਵੀ ਕਦੇ ਫੋਨ ਨਹੀਂ ਕੀਤਾ।
ਮਾਸੀ ਜੀ, ਕੋਈ ਗੱਲ ਨਹੀਂ ਆ, ਜਿਹੜਾ ਅੱਗੇ ਟਾਈਮ ਆਉਣ ਵਾਲਾ ਵਾ ਨਾ, ਉਹਨਾਂ ਨੇ ਤਰਲੇ ਮਾਰਨੇ ਆ, ਵੇਖਿਓ। ਹੁਣ ਤੇ ਨਹੀਂ ਨਾ ਉਹਨਾਂ ਦੇ ਅੱਖਾਂ ਤੇ ਪੱਟੀ ਵੱਜੀ ਆ, ਕੋਈ ਨਾ ਇੱਕ ਇੱਕ ਦਿਨ ਖੁੱਲ ਵੀ ਜਾਣੀ ਆ, ਫਿਰ ਪਤਾ ਲੱਗੂਗਾ ਉਹਨਾਂ ਨੂੰ ਵੀ ਮਾਂ ਪਿਓ ਮੇਰੇ ਹੈਗੇ ਸੀ।
ਚਲੋ ਗਾੜੀ ਕੀ ਪਤਾ ਕੀ ਬਣਨਾ, ਕੀ ਕਰਨਾ ਇਹਨਾਂ ਨੇ।
ਨਾ ਤੇ ਕੋਈ ਨੀ, ਬਾਕੀ ਤੁਸੀਂ ਫਿਕਰ ਨਾ ਕਰਿਓ, ਜੇ ਕੋਈ ਚੀਜ਼ ਦੀ ਲੋੜ ਹੁੰਦੀ ਹੈ, ਚਾਹੇ ਕੁਛ ਵੀ ਹੁੰਦਾ ਵਾ ਨਾ, ਤੇ ਤੁਸੀਂ ਫੋਨ ਕਰਕੇ ਬੇਝਿਜਕ ਦੱਸਿਆ ਕਰੋ, ਜੇ ਕਿਸੇ ਵੀ ਚੀਜ਼ ਦੀ ਲੋੜ ਹੋਊ ਆਪੇ ਕੋਈ ਨੀ ਦੇ ਕੇ ਜਾਇਆ ਕਰਨਗੇ। ਫਿਕਰ ਨਹੀਂ ਕਰਨੀ ਕਿਸੇ ਵੀ ਗੱਲ ਦੀ।
ਨਹੀਂ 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 ਪੁੱਤ, ਫਿਕਰ ਕਾਹਦਾ ਵਾ, ਚੱਲ ਕੋਈ ਨਹੀਂ, ਅਸੀਂ ਆਵਾਂਗੇ ਫਿਰ ਦੋ ਕੁ ਦਿਨਾਂ ਨੂੰ।
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਆ ਜਿਓ, ਦੱਸ ਦਿਓ ਫੋਨ ਕਰਕੇ ਪਹਿਲਾਂ ਤੇ ਕੋਈ ਗੱਲ ਨਹੀਂ, ਆ ਜਿਓ।
ਹਾਂ ਹਾਂ, ਚੰਗਾ ਪੁੱਤ।
ਹਾਂਜੀ, ਚਲੋ ਠੀਕ ਆ ਮਾਸੀ।
ਚੰਗਾ।
ਕੀ ਕਹਿੰਦੀ ਹੈ ਰੁਪਿੰਦਰ ਵੀ ਮੁੰਡਾ ਠੀਕ ਆ, ਰੋਂਦਾ ਰਾਂਦਾ ਤਾਂ ਨਹੀਂ ਆ?
ਨਹੀਂ, ਆਂਦੀ ਲੱਗਾ ਵਾ ਜੀ।
ਅੱਛਾ।
ਮਾਮੇ ਆਪਣੇ ਨਾਲ ਕਦੀ ਬੰਬੀ ਤੇ ਚਲ ਜਾਂਦਾ ਵਾ, ਕਦੀ ਨਿੱਕੀ ਜੀ ਨਾਲ ਖੇਡ ਲੈਂਦਾ ਵਾ। ਚੱਲ ਇਹ ਆ ਵੀ ਆਰੇ ਲੱਗਾ ਵਾ, ਇੱਥੇ ਇਕੱਲਾ ਰੋਂਦਾ ਰਹਿੰਦਾ ਸੀਗਾ।
ਇਹ ਇੱਥੇ ਦੇ ਇੱਕੋ ਗੱਲ ਕਰੀ ਜਾਂਦਾ, ਮੈਂ ਮੰਮੀ ਕੋਲ ਜਾਣਾ, ਮੰਮੀ ਕੋਲ ਜਾਣਾ। ਚੱਲ ਉਹ ਤੋਂ ਤੇ ਖਲਾਸੀ ਹੋਈ ਆ।
ਹਾਂ, ਕਹਿਣ ਡਈ ਆਂਦੀ ਮੈਨੂੰ ਲੱਗਦਾ ਤੁਹਾਡਾ ਨੀ ਜੀਅ ਲੱਗਣ ਡਿਆ। ਮੈਂ ਕਿਹਾ ਜੀਅ ਤੇ ਨਹੀਂ ਲੱਗਣ ਡਿਆ, ਜੀਅ ਤੇ ਟੱਬਰ ਦੇ ਜੀਆਂ ਨਾਲ ਹੀ ਲੱਗਦਾ, ਜਦੋਂ ਘਰ ਵਿੱਚ ਜੀਅ ਨਾ ਕੋਈ ਦਿਖੇ ਤੇ ਜੀਅ ਕਿੱਥੋਂ ਲੱਗਣਾ। ਕਹਿਣ ਡਈ ਆ ਜਾਓ, ਮੈਂ ਕਿਹਾ ਆਉਣਾ ਨੀ ਗਾ ਹੁਣ, ਕੋਈ ਨੀ, ਇਹ ਦੋ ਕੁ ਛੁੱਟੀਆਂ ਰਹਿ ਗਈਆਂ ਵਾ, ਛੁੱਟੀਆਂ ਲੰਘਦੀਆਂ ਨਾ ਫਿਰ ਆਣ ਕੇ ਲੈ ਜਾਂਗੇ, ਅਜੇ ਤਾਂ ਐਡਮਿਸ਼ਨ ਕਰਾਉਣੀ ਆ ਉਹਦੀ। ਫਿਰ ਲਿਆ ਕੇ ਤੇ ਕਰਾ ਦਿੰਨੇ ਨਾਲੇ।
ਚੱਲ ਕੋਈ ਗੱਲ ਨਹੀਂ, ਦੋਵਾਂ ਦਿਨਾਂ ਤੱਕ ਜਾ ਕੇ ਤੇ ਲੈ ਆਉਂਦੇ ਆ, ਨਾਲ ਮਿਲ ਗਿਲ ਆਵਾਂਗੇ।
ਹਾਂ, ਮਿਲ ਕੇ ਲਾਵਾਂਗੇ। ਚੱਲ ਇਹ ਵੀ ਚੰਗੇ ਆ, ਕਹਿਣ ਡਈ ਕਿਸੇ ਚੀਜ਼ ਦੀ ਲੋੜ ਹੁੰਦੀ ਕੋਈ ਨੀ ਦੱਸਿਆ ਕਰੋ।
ਉਹ ਚੱਲ ਉਹ ਤੇ ਮਹਾਰਾਜ ਦਾ ਦਿੱਤਾ ਸਭ ਕੁਝ ਹੈਗਾ ਸ- ਸਾਡੇ ਘਰੇ।
ਹੈ ਤੇ ਸਭ ਕੁਝ ਵਾ, ਪਰ ਪਤਾ ਨਹੀਂ ਵੀ ਇਹ ਜਨਾਨੀ ਨੇ ਵੀ ਕੀ ਸੋਚਿਆ, ਇਹਨਾਂ ਨਹੀਂ ਵੇਖਿਆ ਵੀ ਮੇਰਾ ਸੱਸ ਸਹੁਰਾ ਮੇਰਾ ਹੀ ਬਣਾਉਣ ਡਏ ਆ, ਜੇ ਘਰ ਬਾਹਰ ਬਣਾਇਆ ਵਾ, ਬਾਹਰ ਪੈਲੀ ਬੰਨਾ ਲੈਣ ਡੇ, ਮੇਰੇ ਵਾਸਤੇ ਲੈਣ ਡੇ, ਇਹਨਾਂ ਕਿਹੜਾ ਹਿੱਕ ਤੇ ਰੱਖ ਕੇ ਲੈ ਜਾਣਾ ਜਾਂ ਇਹਨਾਂ ਦੀ ਕਿਹੜੀ ਧੀ ਆ।
ਇਹੋ ਤੇ ਰਮਨ ਗੱਲਾਂ ਵਾ, ਘਰ ਬਾਰ ਤਾਂ ਅਸੀਂ ਉਹਦੇ ਆਉਣ ਤੋਂ ਪਹਿਲਾਂ ਬਣਾਤਾ ਸੀ। ਆਪੇ ਧੱਕੇ ਖਾਂਦੀ ਘਰ ਬਣਾਉਂਦੀ, ਇਹਨੂੰ ਵੀ ਅਕਲ ਹੁੰਦੀ ਕਿ ਘਰ ਕਿੱਦਾਂ ਬਣਦੇ ਆ।
ਪਰ ਕੋਈ ਗੱਲ ਨਹੀਂ, ਅਸੀਂ ਨਾ ਨਾ ਵੇਖਾਂਗੇ, ਲੋਕੀ ਤੇ ਵੇਖਣਗੇ ਨਾ ਜਿੱਦਾਂ ਸਾਡੇ ਨਾਲ ਕਰਨ ਡਈ ਆ ਨਾ, ਭਲਕੇ ਕੋਈ ਨਹੀਂ ਮੁੰਡਾ ਇਹਦਾ ਵੀ ਵੇਖਣ ਡਿਆ ਵਾ, ਇਹਦੇ ਨਾਲ ਵੀ ਇਹੋ ਕੁਝ ਹੀ ਹੋਣਾ ਵਾ।
ਉਹ ਚੱਲ ਜੇ ਸਾਡੇ ਅਸੀਂ ਨਾ ਵੇਖਿਆ ਤਾਂ ਲੋਕ ਤਾਂ ਵਾਕਿਆ ਤੇਰੇ ਵਾਲੀ ਗੱਲ ਵੇਖਣਗੇ। ਅਵਲ ਤੇ ਵੇਖਾਂਗੇ ਅਸੀਂ, ਐਡੀ ਛੇਤੀ ਤੇ ਮਰ ਚੱਲੇ।
ਚੱਲ ਛੱਡੋ ਇਹ ਗੱਲਾਂ, ਪੱਠੇ ਕੁਤਰ ਲਏ ਤੁਸੀਂ?
ਉਹ ਮੈਂ ਲੱਗਾ ਸੀ ਪੱਠੇ ਕੁਤਰਨ ਤੇ ਬੱਤੀ ਹੋ ਗਈ ਆ ਬੰਦ, ਤੇ ਹੁਣ ਬੱਤੀ ਆਉਂਦੀ ਆ ਫਿਰ ਕੁਤਰਦਾ।
ਅੱਛਾ, ਤੇ ਫਿਰ ਤੁਸੀਂ ਰੋਟੀ ਖਾ ਲਓ ਨਾ ਚਿਰ।
ਆਹੋ ਚੱਲ।